ਵਾਹਿਗੁਰੂ। ਵਾਹਿਗੁਰੂ। ਸਤਿਨਾਮ। ਸਤਿਨਾਮ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਜਨਾ ਦਿਵਸ ਦੇ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਵਾਹਿਗੁਰੂ।
ਵੀਰ Gurjant Singh ਵੱਲੋਂ ਇੱਕ ਜਥੇਬੰਦੀ ਬਣਾਈ ਗਈ ਹੈ ਜੀ, ਜਿਸ ਦਾ ਨਾਮ ਹੈ ਇੰਟਰਨੈਸ਼ਨਲ sikh ਫੈਡਰੇਸ਼ਨ।
ਸਤਿਨਾਮ।
ਤੋ ਜੋ ਉਹਨਾਂ ਨੇ ਕਾਰਜ ਦਿੱਤੇ ਸਨ ਸਾਨੂੰ, ਉਹਦੇ ਤਹਿਤ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੱਚਿਆਂ ਦੀ ਗੁਰਬਾਣੀ ਦੀਆਂ ਕਲਾਸਾਂ ਲਗਾਈਆਂ ਜਾ ਰਹੀਆਂ ਹਨ, ਜੋ ਕਿ ਖਾਲਸਾ ਸਾਜਨਾ ਦਿਵਸ ਤੇ ਸ਼ੁਰੂਆਤ ਕਰ ਦਿੱਤੀ ਗਈ ਹੈ ਜੀ, ਵਾਹਿਗੁਰੂ ਦਾ ਨਾਮ ਲੈ ਕੇ। ਤੇ ਜੋ ਚੜ੍ਹਦੀ ਕਲਾ ਨਾਲ ਰੋਜ਼ ਹੀ ਲੱਗੇਗੀ, ਇਸ ਵਿੱਚ ਬੱਚਿਆਂ ਨੂੰ ਗੁਰਬਾਣੀ ਪੜ੍ਹਾਈ ਜਾਏਗੀ, ਗੁਰਬਾਣੀ ਦੇ ਅਰਥ ਦੱਸੇ ਜਾਣਗੇ, ਸ੍ਰੀ ਜਪਜੀ ਸਾਹਿਬ ਪੜ੍ਹਾਇਆ ਜਾਏਗਾ, ਉਹਨਾਂ ਦੇ ਅਰਥ ਦੱਸੇ ਜਾਣਗੇ। ਸੋ ਵੀਰੋ, ਆਪਾਂ ਸਾਰਿਆਂ ਨੂੰ ਇਹ ਹੰਭਲਾ ਮਾਰਨਾ ਪੈਣਾ ਰਲ ਮਿਲ ਕੇ। ਜੋ ਅੱਜ ਲੱਚਰ ਗਾਇਕੀ ਚੱਲ ਰਹੀ ਆ, ਜਿਸ ਦੇ ਨਾਲ ਨੌਜਵਾਨ ਪੀੜ੍ਹੀ ਦੇ ਬੱਚੇ ਪਤਿਤਪੁਣੇ ਵੱਲ ਵਧ ਰਹੇ ਹਨ, ਉਹ ਆਪਾਂ ਨੂੰ ਰਲ ਮਿਲ ਕੇ ਹੀ ਹੰਭਲਾ ਮਾਰਨਾ ਪੈਣਾ ਤੇ ਇਹਨੂੰ ਰੋਕਣਾ ਪੈਣਾ ਤੇ ਆਪਾਂ ਰੋਕ ਕੇ ਹਟਣਾ, ਤੇ ਤਾਂ ਹੀ ਇਹ ਹਟ ਸਕਦਾ ਜੇ ਆਪਣੇ ਬੱਚੇ ਗੁਰਬਾਣੀ ਦੇ ਨਾਲ ਜੁੜਨਗੇ। ਸੋ ਵਾਹਿਗੁਰੂ ਜੀ, ਆਪਾਂ ਨੂੰ ਵੱਧ ਤੋਂ ਵੱਧ ਇਸ ਜਥੇਬੰਦੀ ਦਾ ਸਾਥ ਦੇਣਾ ਚਾਹੀਦਾ ਵਾ, ਇੰਟਰਨੈਸ਼ਨਲ sikh ਫੈਡਰੇਸ਼ਨ ਦਾ। ਤੇ ਬੱਚਿਆਂ ਦੇ ਮਨਾਂ ਚੋਂ ਆ ਜਿਹੜੇ ਲੱਚਰ ਗਾਇਕਾਂ ਨੇ ਘੋਲ ਘੋਲ ਕੇ ਵਾੜ ਦਿੱਤਾ ਲੱਚਰਪੁਣਾ, ਇਹਨੂੰ ਕੱਢਣ ਵਾਸਤੇ ਆਪਾਂ ਨੂੰ ਹੰਭਲਾ ਮਾਰਨਾ ਹੀ ਪੈਣਾ ਵਾਹਿਗੁਰੂ ਜੀ। ਅਸੀਂ ਤੇ ਵਾਹਿਗੁਰੂ ਜੀ
ਹੈ ਭੀ
ਖਾਲਸਾ ਸਾਜਨਾ ਦਿਵਸ ਦੇ ਦਿਹਾੜੇ ਤੇ ਇਹ ਸ਼ੁਰੂਆਤ ਕਰ ਦਿੱਤੀ ਆ ਤੇ ਹੌਲੀ ਹੌਲੀ ਬੱਚੇ ਆਉਣੇ ਚਾਲੂ ਹੋਣਗੇ ਵਾਹਿਗੁਰੂ ਦੀ ਕਿਰਪਾ ਨਾਲ। ਸੋ ਵਾਹਿਗੁਰੂ ਜੀ, ਤੁਸੀਂ ਵੀ ਹੰਭਲਾ ਮਾਰੋ ਤੇ ਜਥੇਬੰਦੀ ਦਾ ਵੱਧ ਤੋਂ ਵੱਧ ਸਾਥ ਦੇਵੋ ਤੇ ਆਪਾਂ ਇਹ ਲੱਚਰ ਗਾਇਕੀ ਬੰਦ ਕਰਾ ਕੇ ਹਟਣੀ ਆ, ਜੋ ਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਰਹੀ ਆ। ਤੇ ਵੀਰ Gurjant Singh ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਜਥੇਬੰਦੀ ਤਿਆਰ ਕਰਕੇ ਸਾਨੂੰ ਇੱਕ ਪਲੇਟਫਾਰਮ ਦਿੱਤਾ ਵਾ, ਜਿਸ ਨਾਲ ਆਪਾਂ ਬੱਚਿਆਂ ਨੂੰ ਅਤੇ ਟੁੱਟ ਚੁੱਕੇ ਨੌਜਵਾਨਾਂ ਨੂੰ ਗੁਰੂ ਨਾਲ ਜੋੜਨਾ ਵਾ ਤੇ ਆਪਾਂ ਜੋੜ ਕੇ ਹੀ ਰਹਿਣਾ ਵਾ।
ਸਿਆਣਪਾ ਲੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ। ਕਿਵ ਕੂੜੈ ਤੁਟੈ ਪਾਲ। ਹੁਕਮ
ਰਜਾਈ ਚੱਲਣਾ, ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।